ਸਰਕਾਰ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਸਾਰੇ ਪਿੱਟੋ ਮੁਰਦਾਬਾਦ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਨਹੀਂ ਚਲੇਗੀ। ਤੁਸੀਂ ਕਰੋਗੇ ਜੀ? ਤੁਸੀਂ ਕਰੋਗੇ? ਨਹੀਂ ਚਲੇਗੀ, ਨਹੀਂ ਚਲੇਗੀ।
ਬੇਰੁਜ਼ਗਾਰੀ ਹੋਵੇ, ਚਾਹੇ ਉਹ ਮਹਿੰਗਾਈ ਹੋਵੇ, ਚਾਹੇ ਉਹ
ਇਸ ਦੀ ਸਭ ਤੋਂ ਵੱਡੀ ਪੰਚਾਇਤ, ਜਿੱਥੇ ਲੋਕਤੰਤਰ ਦੇ ਨਾਲ ਲੋਕਾਂ ਦੁਆਰਾ ਚੁਣ ਕੇ ਸਾਡੇ ਸੰਸਦ ਮੈਂਬਰਾਂ ਨੂੰ ਭੇਜਿਆ ਜਾਂਦਾ, ਤੇ ਮੋਦੀ ਸਰਕਾਰ ਨੇ ਇੱਕ ਸੌ ਤਰਤਾਲੀ ਦੇ ਕਰੀਬ ਸਾਡੇ ਜਿਹੜੇ ਵੀ ਵਿਰੋਧੀ ਧਿਰਾਂ ਦੇ ਵੱਖ-ਵੱਖ ਪਾਰਟੀਆਂ ਦੇ ਸੰਸਦ ਮੈਂਬਰ ਸੀ, ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਸੋ ਉਸ ਦੇ ਵਿਰੋਧ ਦੇ ਵਿੱਚ ਅੱਜ ਇਹ ਜਿਹੜਾ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਦਲਵੀਰ ਸਿੰਘ ਗੋਲਡੀ ਦੀ ਅਗਵਾਈ ਦੇ ਵਿੱਚ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ, ਮੋਦੀ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ, ਨਾਲੇ ਪਿੱਟ ਸਿਆਪਾ ਕਰ ਰਹੇ ਹਾਂ। ਸੋ ਆਪਾਂ ਨੂੰ ਦੇਖਣਾ ਚਾਹੀਦਾ ਸੀ ਕਿ ਪਿਛਲੇ ਨਿਰੰਤਰ ਜਦੋਂ ਦੀ ਮੋਦੀ ਸਰਕਾਰ ਸਾਡੇ ਦੇਸ਼ ਦੇ ਵਿੱਚ ਆਈ, ਉਦੋਂ ਤੋਂ ਕਿਵੇਂ ਨਿਰੰਤਰ ਹਰ ਇੱਕ ਵਰਗ ਦੇ ਨਾਲ ਧੱਕੇਸ਼ਾਹੀ ਹੋ ਰਹੀ ਆ, ਤੇ ਉਹ ਸਾਡੇ ਦੇਸ਼ ਦੇ ਚੁਣੇ ਹੋਏ ਲੋਕਾਂ ਦੇ ਨੁਮਾਇੰਦੇ, ਉਹਨਾਂ ਨੂੰ ਵੀ ਮੁਅੱਤਲ ਕੀਤਾ ਜਾ ਰਿਹਾ, ਦੇਸ਼ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਉਹ ਪਾਰਲੀਮੈਂਟ ਦੇ ਵਿੱਚੋਂ। ਸੋ ਅਸੀਂ ਇਹਦਾ ਹਮੇਸ਼ਾ ਵਿਰੋਧ ਕਰਾਂਗੇ। ਸੋ ਸਾਰੇ ਅੱਜ ਜ਼ਿਲ੍ਹੇ ਦੀ ਕਰੀਮ ਬਲਾਕਾਂ ਦੇ ਸਾਰੇ ਜਿੰਨੋਂ ਵੀ ਵੱਖ-ਵੱਖ ਏਰੀਏ ਚੋਂ ਆਏ ਨੇ ਸਾਡੇ ਪਾਰਟੀ ਦੇ ਵਰਕਰ, ਸਾਰੇ ਅਸੀਂ ਰੋਸ ਪ੍ਰਦਰਸ਼ਨ ਕਰਦੇ ਹਾਂ ਤੇ ਹਮੇਸ਼ਾ ਮੋਦੀ ਸਰਕਾਰ ਦੇ ਖਿਲਾਫ ਜਿਹੜੀ ਲੜਾਈ ਆ ਉਹ ਕਾਂਗਰਸ ਪਾਰਟੀ ਦੀ ਹਮੇਸ਼ਾ ਜਾਰੀ ਰਹੂਗੀ, ਤੇ ਜਦੋਂ ਤੱਕ ਪੂਰੇ ਵਧੀਆ ਤਰੀਕੇ ਨਾਲ ਸਾਡੇ ਦੇਸ਼ ਦੇ ਲੋਕਾਂ ਨਾਲ, ਆਮ ਜਨਤਾ ਦੇ ਨਾਲ, ਹਰੇਕ ਵਰਗ ਦੇ ਨਾਲ ਇਨਸਾਫ ਨਹੀਂ ਮਿਲਦਾ, ਕਾਂਗਰਸ ਪਾਰਟੀ ਆਪਦੀ ਲੜਾਈ ਆ ਉਹ ਜਿਹੜੀ ਜਾਰੀ ਰੱਖੂਗੀ।
ਅੱਜ ਇਹ ਜੋ ਮੋਦੀ ਸਰਕਾਰ ਦੀ ਡਿਕਟੇਟਰਸ਼ਿਪ ਆ, ਜਿਨ੍ਹਾਂ ਨੇ ਇੱਕ ਸੌ ਤਰਤਾਲੀ ਐਮਪੀ ਆਪਣੇ ਮੁਅੱਤਲ ਕੀਤੇ ਨੇ, ਜੋ ਲੋਕਾਂ ਦੀ ਆਵਾਜ਼ ਲੋਕ ਸਭਾ ਵਿੱਚ ਬੁਲੰਦ ਕਰਦੇ ਨੇ, ਇਹ ਮੋਦੀ ਸਰਕਾਰ ਹਰੇਕ ਦਾ ਗਲਾ ਘੁੱਟਣਾ ਚਾਹੁੰਦੀ ਆ। ਅੱਜ ਉਹਦੇ ਵਿਰੁੱਧ ਉਹਦੇ ਵਿਰੁੱਧ ਸਾਡੇ ਐਮਐਲਏ ਦਲਵੀਰ ਸਿੰਘ ਗੋਲਡੀ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ 'ਚ ਸਾਰੇ ਬਲਾਕਾਂ ਦੇ ਪ੍ਰਧਾਨ ਅਤੇ ਸਮੂਹ ਵਰਕਰ ਰੋਸ ਪ੍ਰਦਰਸ਼ਨ ਕਰਕੇ ਮੋਦੀ ਸਾਹਿਬ ਦਾ ਪੁਤਲਾ ਫੂਕਾਂਗੇ। ਤੇ ਅੱਗੇ ਵੀ ਜੇ ਇਹ ਇਸ ਤਰ੍ਹਾਂ ਹੀ ਨਰਿੰਦਰ ਮੋਦੀ ਨੇ ਕੋਈ ਹੋਰ ਪਿੱਛੇ ਕਦਮ ਨਾ ਹਟਾਇਆ ਤਾਂ ਇਸ ਤੋਂ ਵੱਡੇ ਪ੍ਰਦਰਸ਼ਨ ਕੀਤੇ ਜਾਣਗੇ। ਤੇ ਅਸੀਂ ਮੋਦੀ ਸਰਕਾਰ ਨੂੰ ਚੱਲਦਾ ਕਰਨ ਲਈ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਵੱਧ ਤੋਂ ਵੱਧ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਜਿਤਾਓ, ਤਾਂ ਕਿ ਮੋਦੀ ਨੂੰ ਆਪਾਂ ਇੱਥੋਂ ਚੱਲਦਾ ਕਰੀਏ। ਇੰਨਾ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰਾ ਨਾਮ ਚਮਕੌਰ ਸਿੰਘ ਜੱਸੀ ਜੀ, chairman S C department district Sangrur, Congress party.
ਕੀ ਵਜ੍ਹਾ ਜੋ ਅੱਜ ਪੁਤਲਾ ਫੂਕਿਆ ਤੁਸੀਂ?
ਇਹ ਸਰ ਪੁਤਲਾ ਫੂਕਣ ਦਾ ਕਾਰਨ ਇਹ ਆ, ਜਿਹੜੇ ਸਾਡੇ ਆਪੋਜੀਸ਼ਨ ਦੇ ਇੱਕ ਸੌ ਬਿਆਲੀ ਸੰਸਦ ਨੇ, ਇਹ ਬਿਲਕੁਲ ਗੈਰ ਗੈਰ ਕਾਨੂੰਨੀ ਢੰਗ ਦੇ ਨਾਲ, ਇੱਕ ਡਿਕਟੇਟਰਸ਼ਿਪ ਦੇ ਨਾਲ, ਜਿਸ ਜਿਹਦਾ ਵੀ ਕੋਈ ਕੋਈ ਆਪੋਜੀਸ਼ਨ ਦਾ ਸੰਸਦ ਮੈਂਬਰ ਹੈ, ਜਿਹੜਾ ਉੱਥੇ ਦਾ ਮੈਂਬਰ ਆ, ਉਹ ਕੋਈ ਸਵਾਲ ਚੱਕਦਾ, ਕਿਸੇ ਤਰ੍ਹਾਂ ਦਾ ਕੋਈ ਕੰਮ ਕਹਿੰਦਾ ਮੋਦੀ ਸਰਕਾਰ ਦੇ, ਉਹਨਾਂ ਦੇ ਵਾਅਦੇ ਯਾਦ ਕਰਾਉਂਦਾ ਜਾਂ ਕੋਈ ਗਲਤ ਹੋ ਰਿਹਾ ਉਹਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕਰਦਾ, ਇਹ ਦੂਜੇ ਦਿਨ ਜਾਂ ਤਾਂ ਘਰੇ ਉਹਦੇ ਈਡੀ ਭੇਜ ਦਿੰਦੇ ਨੇ ਜਾਂ ਸੀਬੀਆਈ ਭੇਜ ਦਿੰਦੇ ਨੇ। ਇਹ ਭੇਜ ਕੇ ਇੱਕ ਤਰ੍ਹਾਂ ਦੱਬਣਾ ਚਾਹੁੰਦੇ ਨੇ ਵੀ ਤੂੰ ਆਵਾਜ਼ ਜਿਹੜੀ ਸਾਡੇ ਖਿਲਾਫ ਜਾਂ ਸ- ਸਰਕਾਰ ਦੇ ਖਿਲਾਫ ਆਵਾਜ਼ ਨਾ ਕਰ। ਜਿਹੜੇ ਇੱਕ ਸੌ ਬਿਆਲੀ ਸੰਸਦ ਕੀਤੇ ਨੇ, ਇਹਦਾ ਜਿਹੜਾ ਨਤੀਜਾ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪਊਗਾ। ਅੱਜ ਚੌਵੀ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਇਹਨਾਂ ਨੂੰ ਚੱਕ ਕੇ ਮੋਦੀ ਸਰਕਾਰ ਨੂੰ ਝੋਲਾ ਨੂੰ ਵਾਪਸ ਗੁਜਰਾਤ ਭੇਜਾਂਗੇ ਤੁਹਾਡੇ ਸਾਹਮਣੇ। ਇਹੀ ਕਾਰਨ ਹੈ ਜਿਹੜਾ ਸਾਨੇ ਜਿਹੜਾ ਪੁਤਲਾ ਫੂਕਿਆ। ਤੇ ਮੈਂ ਇੱਕ ਗੱਲ ਨਾਲ ਹੀ ਹੋਰ ਕਹਿ ਦੇਣਾ ਚਾਹੁੰਦਾ ਮੀਡੀਆ ਦੇ ਮਾਧਿਅਮ ਦੇ ਨਾਲ, ਜਿਹੜੇ ਸਾਡੇ ਦੇਸ਼ ਦੇ ਰਾਸ਼ਟਰਪਤੀ ਨੇ, ਸਾਡੇ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਇਸ ਵੱਲ ਨਿਗਾਹ ਰੱਖਣੀ ਚਾਹੀਦੀ ਹੈ, ਧਿਆਨ ਰੱਖਣਾ ਚਾਹੀਦਾ ਵੀ ਦੇਸ਼ 'ਚ ਹੋ ਕੀ ਰਿਹਾ। ਕਿਤੇ ਨਾ ਕਿਤੇ ਇਹਨਾਂ ਨੇ ਵੀ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਅੱਖਾਂ ਮੀਚਣ ਵਾਲਾ ਕੰਮ ਕਰ ਰੱਖਿਆ। ਬਹੁਤ ਬਹੁਤ ਧੰਨਵਾਦ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਰੁਣਾ ਹੈ ਜੀ।
ਕੀ ਕਹੋਗੇ ਅੱਜ ਜੋ ਤੁਸੀਂ ਪੁਤਲਾ ਫੂਕ ਰਹੇ ਇਹਦੇ ਬਾਰੇ?
ਅੱਜ ਦੇਖੋ, ਲੋਕ ਸ- ਸੰਸਦ ਦੀ ਸਿਕਿਉਰਿਟੀ ਨੂੰ ਲੈ ਕੇ ਜੇ ਕਾਂਗਰਸ ਦੇ ਐਮਪੀਜ਼ ਨੇ ਅ, ਵਿਰੋਧ ਚੱਕਿਆ ਤਾਂ ਉਹਨਾਂ ਨੂੰ ਸਸਪੈਂਡ ਹੀ ਕਰ ਦਿੱਤਾ ਗਿਆ। ਦੇਖੋ, ਸਿਕਿਉਰਿਟੀ ਸਭ ਸਾਰਿਆਂ ਵਾਸਤੇ ਹੈ। ਸਿਕਿਉਰਿਟੀ ਨੂੰ ਲੈ ਕੇ ਕੋਈ ਵੀ ਕੋਹਾ- ਕੋਤਾਹਤ ਨਹੀਂ ਹੋਣੀ ਚਾਹੀਦੀ। ਸਿਕਿਉਰਿਟੀ ਨੂੰ ਲੈ ਕੇ ਦੇਖੋ ਜੀ, ਉੱਥੇ ਇੱਕ ਚਿੜੀ ਫਰ ਨਹੀਂ ਮਾਰ ਸਕਦੀ, ਲੋਕ ਅਰਸ਼ੂ ਗੈਸ ਲੈ ਕੇ ਅੰਦਰ ਚਲੇ ਗਏ ਔਰ ਉਹਦੇ ਵਿਰੋਧ ਦੇ ਵਿੱਚ ਸਾਡੇ ਇੱਕ ਸੌ ਤਰਤਾਲੀ ਐਮਪੀ ਜਿਹੜੇ ਨੇ ਉਹ ਨਿਲੰਬਿਤ ਕਰ ਦਿੱਤੇ ਗਏ ਤੇ ਅਸੀਂ ਉਹਦਾ ਵਿਰੋਧ ਕਰਦੇ ਹਾਂ ਔਰ ਮੋਦੀ ਸਰਕਾਰ ਨੂੰ ਇਹ ਐਲਾਨ ਕਰਦੇ ਹਾਂ ਕਿ ਉਹ ਆਪਣਾ ਫੈਸਲਾ ਵਾਪਸ ਲੈਣ ਤੇ ਉਹਨਾਂ ਨੂੰ ਦੁਬਾਰਾ ਸੰਸਦ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਆਵਾਜ਼ ਚੁੱਕ ਸਕਣ, ਕਿਉਂਕਿ ਮਹਿੰਗਾਈ ਦੇ ਮੁੱਦੇ ਤੇ ਕੁਝ ਨਹੀਂ ਬੋਲਦੇ, ਬੇਰੋਜ਼ਗਾਰੀ ਤੇ ਕੁਝ ਨਹੀਂ ਬੋਲਦੇ, ਮਮਿਕਰੀ ਹੋ ਰਹੀ ਹੈ, ਰਾਹੁਲ ਜੀ ਮੂਵੀ ਬਣਾ ਰਹੇ ਨੇ, ਉਹਦੀ ਚਰਚਾ ਹੋ ਰਹੀ ਹੈ। ਜਿਸ ਚੀਜ਼ ਦੀ ਚਰਚਾ ਕਰਨੀ ਹੈ ਉਸ ਚੀਜ਼ ਦੀ ਚਰਚਾ ਤਾਂ ਇਹ ਕਰ ਹੀ ਨਹੀਂ ਰਹੇ ਕਿ ਤੁਸੀਂ ਨਿਲੰਬਿਤ ਕਿਸ ਲਈ ਕੀਤਾ ਹੈ। ਵਿਰੋਧ ਦੀ ਤਾਂ ਵਿਰੋਧ ਕਰਨਗੇ ਹੀ ਜੀ, ਉਹ ਤਾਂ ਵਿਰੋਧ ਕਰਨਗੇ, ਕਰਦੇ ਰਹਿਣਗੇ ਤੇ ਕਰਦੇ ਰਹਾਂਗੇ ਜੀ। ਧੰਨਵਾਦ ਜੀ।